ਗੱਲ ਕਰਕੇ। ਕੀ ਦੁਕਾਨ ਕਾਹਦੀ ਸੀ ਇਹ?
ਇਹ ਬੈਗਾਂ ਦੀ ਦੁਕਾਨ ਹੈ ਮੇਰੀ। ਮੇਰੇ ਕੋਲ ਗਵਰਨਮੈਂਟ ਤੋਂ ਅਲੋਟਡ ਹੈ।
ਹਾਂ, ਤੇ ਕਿੰਨਾ ਕੁ ਮਾਲ ਸੀ, ਕਿੰਨੇ ਕੁ?
5 ਲੱਖ ਰੁਪਏ, 10 ਲੱਖ ਰੁਪਏ ਦਾ ਮਾਲ ਹੈ।
10 ਲੱਖ ਰੁਪਏ ਦਾ ਮਾਲ ਹੈ।
ਹਾਂ।
ਕੀ ਨਾਮ ਕੀ ਆਪਣਾ?
ਸਤੀਸ਼ ਕੁਮਾਰ ਬੰਸਲ ਹੈ ਮੇਰਾ ਨਾਮ।
ਤਾਂ ਇਹ ਅੱਜ ਖੋਲੀ ਨਹੀਂ ਦੁਕਾਨ?
ਮੈਂ ਬਿਮਾਰ ਸੀ ਬਹੁਤ ਜ਼ਿਆਦਾ।
ਅੱਛਾ, ਬਿਮਾਰ ਸੀ।
ਆ ਸਿਰ ਪਾੜ ਗਿਆ, ਸਿਰ ਪਾੜ ਗਿਆ ਮੇਰਾ।
ਕਿੰਨੇ ਸਾਲ ਹੋ ਗਏ ਕੋਈ? ਅੱਛਾ।
ਉੱਪਰੋਂ ਗਿਰ ਗਿਆ ਸਿਰ।
ਸਤੀਸ਼ ਕੁਮਾਰ।
ਐਸਆਈ ਸਤਵੀਰ ਸਿੰਘ ਆ, ਪ੍ਰੈਜ਼ੈਂਟ ਕੋਤਵਾਲੀ ਦੇ ਵਿੱਚ ਮੈਂ ਪੋਸਟਡ।
ਕਿੰਨੇ ਅੱਛਾ, ਇਹ ਕਿੰਨਾ ਕੁ ਨੁਕਸਾਨ ਹੋ ਗਿਆ ਸਰ? ਕੀ ਨਾਮ ਸੀ ਇਹਦਾ?
ਸਰ, ਆਪਣਾ ਮੇਰਾ ਕਾਲ ਆਈ ਸੀਗੀ ਦਰਅਸਲ ਸਾਨੂੰ, ਠੀਕ ਹੈ। ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚੀ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਚੁੱਕੀਆਂ ਸੀ। ਜਲਦੀ ਹੀ ਅੱਗ ਨੂੰ ਕੰਟਰੋਲ ਕਰ ਲਿਆ ਸੀਗਾ, ਲੇਕਿਨ ਇਹ ਆਪਣਾ ਜਿਹੜਾ ਵੀ ਨੁਕਸਾਨ ਆਇਆ ਉਸ ਚੀਜ਼ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਇਹ ਅੱਗ ਲੱਗੀ ਤੇ ਕਿਵੇਂ ਇਹ ਅੱਗ ਲੱਗੀ ਉਸ ਚੀਜ਼ ਦਾ।